ਦੂਸਰੇ ਨੰਬਰ ਤੇ ਪ੍ਰਭੂ ਕਹਿ ਰਿਹਾ, ਪਾਪੀਆਂ ਦੇ ਰਾਹ ਵਿੱਚ ਨਹੀਂ ਖੜੇ ਹੋਣਾ। ਪਾਪੀਆਂ ਦੇ ਰਾਹ ਵਿੱਚ। ਮੰਨ ਲਓ ਤੁਸੀਂ ਕਿਤੇ ਜਾ ਰਹੇ ਹੋ, ਰਸਤੇ ਵਿੱਚ ਤੁਹਾਨੂੰ ਉਹ ਇੱਕ ਸੱਜਣ ਮਿਲ ਗਿਆ, ਹਾਲ ਚਾਲ ਪੁੱਛਦੇ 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 5-7 ਮਿੰਟ ਤੁਸੀਂ ਉਹਦੇ ਕੋਲ ਖਲੋਤੇ। 5-7 ਮਿੰਟ ਦੇ ਵਿੱਚ ਉਹਨੇ 10 ਗੱਲਾਂ ਚੋਂ ਇੱਕ ਗੱਲ ਇਦਾਂ ਦੀ ਕਰ ਦੇਣੀ ਜਿਹਦੇ ਕਾਰਨ ਤੁਹਾਡਾ ਸਾਰਾ ਆਤਮਿਕ ਮਸਹ ਉਹਨੇ ਚੂਸ ਲੈਣਾ। ਤੁਹਾਡਾ ਦਿਲ ਹੀ ਨਹੀਂ ਕਰੇਗਾ ਚੰਗਾ ਕੰਮ ਕਰਨ ਨੂੰ, ਤੁਹਾਡਾ ਦਿਲ ਹੀ ਨਹੀਂ ਕਰੇਗਾ ਪ੍ਰੇਅਰ ਕਰਨ ਨੂੰ, ਤੁਹਾਡਾ ਦਿਲ ਹੀ ਨਹੀਂ ਕਰੇਗਾ ਚਰਚ ਜਾਣ ਨੂੰ, ਤੁਹਾਡਾ ਦਿਲ ਹੀ ਨਹੀਂ ਕਰੇਗਾ ਕਿ ਮੈਂ ਕੋਈ ਚੰਗਾ ਕੰਮ ਕਰ ਲਾਂ, ਮੈਂ ਸੇਵਾ ਦਾ ਕੰਮ ਕਰ ਲਾਂ, ਮੈਂ ਧੰਨਵਾਦ ਕਰ ਲਵਾਂ, ਮੈਂ ਕਿਸੇ ਦੀ ਮਦਦ ਕਰ ਲਵਾਂ, ਮੈਂ ਪਰਮੇਸ਼ਰ ਦਾ ਚੁਣਿਆ ਗਿਆ ਵਿਅਕਤੀ ਹਾਂ। ਪਰ ਉਹਦੇ ਕੁਝ ਸ਼ਬਦਾਂ ਦੇ ਕਾਰਨ ਹੀ ਕੀ ਹੋਇਆ ਕਿ ਤੁਹਾਡਾ ਸਾਰਾ ਆਤਮਿਕ ਮਸਹ ਸ਼ੈਤਾਨ ਨੇ ਚੂਸ ਲਿਆ। ਇਸ ਲਈ ਪਰਮੇਸ਼ਰ ਦਾ ਕਲਾਮ ਕਹਿੰਦਾ ਕਿ ਪਾਪੀਆਂ ਦੇ ਰਾਹ ਵਿੱਚ ਨਹੀਂ ਖੜੇ ਹੋਣਾ ਤੁਸੀਂ। ਤੁਹਾਨੂੰ ਸਮਝ ਹੋਣੀ ਚਾਹੀਦੀ ਇਸ ਗੱਲ ਦੇ ਵਿੱਚ, ਤੁਸੀਂ ਸਿਆਣੇ ਹੋਣਾ ਚਾਹੀਦਾ। ਮੈਂ ਆਪਣੀ ਇਸ ਸੇਵਕਾਈ ਦੇ ਵਿੱਚ ਮੈਂ ਬਹੁਤ ਸਾਰੇ ਕਹਿੰਦੇ ਕਹਾਉਂਦੇ ਵਿਸ਼ਵਾਸੀਆਂ ਨੂੰ ਡਿੱਗਦੇ ਦੇਖਿਆ ਕਿ ਜਦੋਂ ਉਹ ਦੁਸ਼ਟਾਂ ਦੀ ਮੱਤ ਤੇ ਚੱਲੇ ਜਾਂ ਉਹ ਪਾਪੀਆਂ ਦੇ ਰਾਹ ਦੇ ਵਿੱਚ ਖੜੇ ਹੋਏ, ਉਹਨਾਂ ਨੇ ਆਪਣਾ ਆਤਮਿਕ ਜੀਵਨ ਖਰਾਬ ਕਰ ਲਿਆ। ਆਤਮਿਕ ਜੀਵਨ। ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ। ਪਰਮੇਸ਼ਰ ਦੇ ਰਾਹ ਦੇ ਉੱਤੇ ਜਦੋਂ ਚੱਲਣਾ ਹੈ ਤਾਂ ਸਟ੍ਰਿਕਟਲੀ ਚੱਲਣਾ ਹੈ, ਸਟ੍ਰੇਟ ਚੱਲਣਾ ਹੈ। ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਦੂਸਰੀ ਹੈਗੀ। ਪਰਮੇਸ਼ਰ ਨੇ ਸਾਨੂੰ ਇੱਕ ਤੰਗ ਰਸਤਾ ਦਿੱਤਾ ਹੈ, ਉਸੇ ਰਸਤੇ ਉੱਤੇ ਹੀ ਚੱਲਣਾ ਹੀ ਚੱਲਣਾ ਹੈ। ਉਹਦੇ ਵਿੱਚ ਹੀ ਸਾਡਾ ਭਲਾ ਹੈ, ਉਸੇ ਰਾਹ ਉੱਤੇ ਹੀ ਪ੍ਰਭੂ ਸਾਨੂੰ ਮਿਲਣਗੇ। ਕਿੰਨਿਆਂ ਨੂੰ ਸਮਝ ਆ ਰਹੀ ਹੈ? ਹੱਥ ਦਿਖਾ ਰਹੇ ਕਿ ਸਮਝ ਆ ਰਹੀ ਹੈ? ਜਦੋਂ ਮੈਨੂੰ ਆਉਂਦੀ ਹੈ ਤਾਂ ਮੈਂ ਸ਼ੈਤਾਨ ਦਾ ਬੁਰਾ ਹਾਲ ਕਰਦਾ ਕਿ ਮੈਨੂੰ ਸਮਝ ਵਾਕਈ ਆ ਰਹੀ ਹੈ। ਪਾਪੀਆਂ ਦੇ ਰਾਹ ਦੇ ਵਿੱਚ ਨਾ ਖੜੇ ਹੋਵੋ। ਇਹ ਬਿਲਕੁਲ ਸੱਚਾਈ ਹੈ। ਚਾਹੇ ਉਹ ਜਿੰਨਾ ਮਰਜ਼ੀ ਤੁਹਾਡਾ ਕਰੀਬ ਹੋਵੇ, ਚਾਹੇ ਜਿੰਨਾ ਮਰਜ਼ੀ ਸਖਾ ਹੋਵੇ, ਇਸ ਗੱਲ ਦਾ ਧਿਆਨ ਰੱਖਣਾ ਹੈ ਤੁਸੀਂ। ਤੀਸਰੇ ਨੰਬਰ ਤੇ ਪ੍ਰਭੂ ਦਾ ਵਚਨ ਕਹਿੰਦਾ, ਠੱਠਾ ਕਰਨ ਵਾਲੇ ਲੋਕਾਂ ਦੀ ਮੰਡਲੀ ਵਿੱਚ ਤੁਸੀਂ ਨਹੀਂ ਬੈਠਣਾ, ਤੁਸੀਂ ਅਲੱਗ ਕੀਤੇ ਗਏ ਹੋ। ਠੱਠਾ ਕਰਨ ਵਾਲੇ ਲੋਕਾਂ ਦੀ ਨਿਸ਼ਾਨੀ ਕੀ ਹੁੰਦੀ ਹੈ? ਉਹ ਲੋਕਾਂ ਦੀ ਬੇਇੱਜ਼ਤੀ ਕਰਦੇ ਨੇ, ਉਹਨਾਂ ਦੀਆਂ ਕਮਜ਼ੋਰੀਆਂ ਨੂੰ ਉਜਾਗਰ ਕਰਕੇ ਉਹਨਾਂ ਨੂੰ ਜ਼ਲੀਲ ਕਰਦੇ ਹਨ, ਉਹਨਾਂ ਨੂੰ ਸ਼ਰਮਿੰਦਾ ਕਰਦੇ ਹਨ, ਉਹਨਾਂ ਦਾ ਮਜ਼ਾਕ ਬਣਾਉਂਦੇ ਹਨ। ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਪਰਮੇਸ਼ਰ ਨੇ ਜਿਹੜਾ ਸਾਨੂੰ ਇਹ ਜੀਵਨ ਦਿੱਤਾ, ਇਹਨੂੰ ਠੱਠੇ 'ਚ ਨਹੀਂ ਉਡਾਈਦਾ।